ਪਿੰਡ ਬਾਰੇ ਕੇ ਜਿਹੜਾ ਰਾਹਤ ਕੈਂਪ ਬਣਾਇਆ ਗਿਆ ਹੈ, ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਰਾਹਤ ਕੈਂਪ ਤਾਂ ਸੀਗਾ ਹੜ੍ਹ ਪੀੜਤਾਂ ਵਾਸਤੇ, ਪਰ ਹੜ੍ਹ ਪੀੜਤਾਂ ਨੂੰ ਹੀ ਇੱਥੇ ਸੁਵਿਧਾਵਾਂ ਜਿਹੜੀਆਂ ਨਹੀਂ ਮਿਲੀਆਂ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ? ਤੁਸੀਂ, ਕੀ ਨਾਮ ਹੈ ਜੀ?
ਸਵਰਨ ਕੌਰ।
ਰੋਟੀ ਪਾਣੀ ਦਾ ਕੀ ਇੰਤਜ਼ਾਮ ਹੈ ਇੱਥੇ?
ਨਹੀਂ ਮਿਲਦਾ ਫਿਰ।
ਕੱਲ੍ਹ ਤਾਂ ਮੁੱਖ ਮੰਤਰੀ ਆਏ ਸੀ ਤੇ ਬੜੇ ਸਟਾਲ ਲਗਾਏ ਸੀ, ਬੜਾ ਕੁਝ ਕੀਤਾ ਸੀ।
ਹਾਂਜੀ, ਕੱਲ੍ਹ ਮਿਲਿਆ ਸੀ, ਅੱਜ ਨਹੀਂ ਮਿਲਿਆ।
ਨਹੀਂ ਮਿਲਿਆ? ਤੇ ਸਵੇਰ ਦੀ ਕਿਸੇ ਨੇ ਪੁੱਛੀ ਨਹੀਂ ਰੋਟੀ?
ਨਹੀਂ।
ਤੇ ਕੀ ਕੱਲ੍ਹ ਤੇ ਦੇਸੀ ਘਿਓ ਦੇ, ਦੁੱਧ ਦੇ ਤੇ ਖੀਰ ਦੇ ਸਟਾਲ ਲਗਾਏ ਸੀ, ਉਹ ਨਹੀਂ ਮਿਲੇ?
ਨਹੀਂ, ਉਹ ਕੁਝ ਨਹੀਂ ਮਿਲੇ ਜੀ।
ਬੱਚਿਆਂ ਵਾਸਤੇ ਬਿਸਕਿਟ ਸੀ, ਹੋਰ ਬੜਾ ਕੁਝ ਸੀ।
ਨਹੀਂ, ਉਹ ਆਪ ਲੈ ਜਾਂਦੇ ਨੇ ਅਗਾਂਹ, ਵੱਡੇ ਮੁਲਾਜ਼ਮ ਆਉਂਦੇ ਨੇ ਨਾ, ਤੋਂ ਵਾਪਸ ਲੈ ਜਾਂਦੇ ਨੇ ਘਰ ਨੂੰ। ਅਸੀਂ ਇੱਥੇ ਦੇਖਦੇ ਰਹੇ ਜੀ ਵੀ ਆਹ ਚੀਜ਼ ਆਈ, ਸਾਨੂੰ ਕੁਝ ਨਹੀਂ ਮਿਲਦਾ ਪਿਆ।
ਤੁਸੀਂ ਕਿਹੜੇ ਪਿੰਡ ਤੋਂ?
ਅਸੀਂ ਟਿੰਡੀ ਵਾਲੇ ਤੋਂ।
ਜਦੋਂ ਉੱਥੋਂ ਲੈ ਕੇ ਆਏ ਨੇ ਤੁਹਾਨੂੰ ਇੱਥੇ, ਤੇ ਉਸ ਤੋਂ ਬਾਅਦ ਇਹਨਾਂ ਨੇ ਰੋਟੀ ਪਾਣੀ ਦਾ ਇੱਥੇ ਕੋਈ ਬੰਦੋਬਸਤ ਨਹੀਂ ਕੀਤਾ?
ਨਹੀਂ, ਮਿਡ ਡੇ ਮੀਲ ਹੈਗਾ ਸੀ ਸਕੂਲ ਦਾ, ਉਹੀ ਖਵਾਇਆ ਨੇ, ਤੇ ਹੁਣ ਖਤਮ ਹੋ ਗਏ, ਤਾਲੇ ਲੱਗ ਗਏ ਨੇ।
ਅੱਛਾ, ਤਾਲੇ ਲੱਗ ਗਏ?
ਹਾਂ, ਤਾਲੇ ਲੱਗ ਗਏ ਸਕੂਲ 'ਚ।
ਤੇ ਫਿਰ ਰਾਤ ਨੂੰ ਰੋਟੀ ਜਿਹੜੀ ਸੀ ਜਾਂ ਮਿਲਦੀ, ਉਹ ਕਦੋਂ ਮਿਲਦੀ ਸੀ?
ਬਸ ਹੁਣ ਤਾਂ ਕੁਝ ਨਹੀਂ ਮਿਲਦਾ ਪਿਆ, ਐਵੇਂ ਹੀ ਬੈਠੇ ਆ ਭੁੱਖੇ।
ਅੱਜ ਸਵੇਰ ਦਾ ਕੁਝ ਨਹੀਂ ਖਾਧਾ?
ਨਹੀਂ, ਕੁਝ ਨਹੀਂ ਖਾਧਾ।
ਤੇ ਕੀ ਲੱਗਦਾ ਵੀ ਜਿਹੜੇ ਹੜ੍ਹ ਪੀੜਤ ਲੋਕ ਨੇ ਜਿਹੜੇ ਹੈ, ਜਿਹੜੇ ਤੁਸੀਂ ਲੈ ਕੇ ਆਏ ਉਹਨਾਂ ਨੂੰ, ਤੇ ਇਹਨਾਂ ਨਾਲ ਨਾਇਨਸਾਫੀ ਹੋ ਰਹੀ ਹੈ?
ਨਹੀਂ, ਨਾਇਨਸਾਫੀ ਤਾਂ ਹੋ ਹੀ ਰਹੀ ਏ। ਸਾਨੂੰ ਐਵੇਂ ਭੁੱਖੇ ਭਾਣੇ ਬਿਠਾ ਤੇ, ਅਸੀਂ ਘਰੇ ਹੀ ਠੀਕ ਸੀ ਫਿਰ। ਪਾਣੀ 'ਚ ਮਰੀਏ ਲੁੜੀਏ, ਕੁਝ ਮਰਜ਼ੀ ਹੋਵੇ ਸਾਡੇ ਨਾਲ। ਸਾਡੇ ਅੱਧੇ ਜੀ ਉਹਦੇ ਨੇ, ਅੱਧੇ ਅਸੀਂ ਇੱਥੇ ਆ।
ਤੇ ਮਾਲ ਡੰਗਰ ਵੀ ਉੱਥੇ ਹੈ?
ਹਾਂ, ਮਾਲ ਡੰਗਰ ਵੀ ਉੱਥੇ, ਨਾ ਚਾਰਾ ਉੱਥੇ ਪਹੁੰਚ ਰਿਹਾ ਨਾ ਕੁਝ। ਮਾਲ ਡੰਗਰ ਵੀ ਭੁੱਖਾ ਭਾਣਾ ਹੈ ਉੱਥੇ।
ਇਹ ਤੁਹਾਡੇ ਹੱਥ ਤੇ ਕੀ ਹੋਇਆ ਜੀ?
ਸਾਨੂੰ ਨਾ ਕੱਲ੍ਹ ਵੀ ਇੱਦਾਂ ਦੇ ਟੈਨਸ਼ਨ ਘਰ ਦੀ ਲੈ ਕੇ ਚੱਕਰ ਆ ਗਏ ਸੀ। ਅੱਛਾ। ਤੇ ਵੀ ਇੰਨਾ ਕੁਛ ਲੁੜ੍ਹ ਗਿਆ ਤੇ ਸਾਰਾ ਕੁਛ ਡੁੱਬ ਗਿਆ ਤੇ ਅਸੀਂ ਹੁਣ ਇੱਥੇ ਕੀ ਕਰਨਾ ਵੀ ਇੱਥੇ ਰਹਿ ਕੇ ਇਕੱਲੇ ਜਣੇ। ਤੇ ਉਹ ਕਹਿੰਦੇ ਵੀ ਦੂਸਰਾ ਤੁਹਾਨੂੰ ਸਭ ਕੁਛ ਇੱਥੇ ਮਿਲੇਗਾ, ਵੀ ਬਾਰੇ ਕੇ ਆ ਜਾਓ, ਚਲੋ ਤੁਹਾਡੇ ਵਾਸਤੇ ਬੱਸਾਂ ਲੈ ਕੇ ਚੱਲਨੇ ਆ ਤੇ ਤੁਹਾਡੇ ਵਾਸਤੇ ਸਾਰਾ ਕੁਛ ਮਿਲੇਗਾ। ਤੇ ਅਸੀਂ ਕਿਹਾ ਵੀ ਚਲੋ ਚੱਲਦੇ ਰਹਿੰਦੇ ਹਾਂ ਕੋਈ ਜੇ ਨਹੀਂ, ਤੇ ਕੁਛ ਮਾਲ ਡੰਗਰ ਤਾਂ ਉੱਥੇ ਛੱਡ ਆਏ ਆ ਤੇ ਬਾਕੀ ਦੇ ਘਰ ਦੇ ਜੀ ਕੋਈ ਕੋਈ ਆ ਗਿਆ। ਤੇ ਫਿਰ ਉੱਦਾਂ ਦੇ ਵਿੱਚ ਇੱਥੇ ਕੱਲ੍ਹ ਚੱਕਰ ਆਇਆ ਤੇ ਡਿੱਗ ਡੁੱਗ ਪਿਆ। ਬਾਕੀ ਐਂਬੂਲੈਂਸ ਤਾਂ ਲੈ ਗਏ ਨੇ, ਮੈਨੂੰ ਲੈ ਗਏ ਨੇ ਸ਼ਹਿਰ ਫਿਰੋਜ਼ਪੁਰ ਤੇ ਉੱਥੇ ਦਾਖਲ ਕਰ ਦਿੱਤਾ ਨੇ। ਕਹਿੰਦੇ ਕੋਈ 4 ਦਿਨ ਪੈ ਜਾਣਗੇ। ਤੇ ਮੈਂ ਕਿਹਾ ਮੇਰੇ ਬੱਚੇ ਜਿਹੜੇ ਛੋਟੇ ਛੋਟੇ ਆ, ਉਹ ਕੌਣ ਸੰਭਾਲੇਗਾ? ਤੇ ਦਾਦੀ ਹੁੰਦੀ ਸੀ, ਉਹ ਨਾਲ ਆ ਗਈ, ਤੇ ਜਿਹੜੀ ਚਾਚੀ ਸੀ ਉਹ ਪੇਕਿਆਂ ਤੇ ਚਲੀ ਗਈ, ਤੇ ਮੈਂ ਹੁਣ ਕਿਹਦੇ ਕੋਲ ਛੱਡ ਕੇ ਆਂਦੀ? ਤੇ ਸਾਰੀ ਦੁਨੀਆ ਤਾਂ ਹੋਰ ਵੀ ਆਈ ਤਾਂ ਹੋਈ ਹੈ ਪਿੰਡ ਦੀ, ਪਰ ਉਹ ਥੋੜ੍ਹਾ ਸੰਭਾਲਦੀ ਹੁੰਦੀ ਹੈ ਕੋਈ। ਤੇ ਤਾਂ ਕਰਕੇ ਫਿਰ ਅਸੀਂ ਨਾ ਕਿਹਾ ਵੀ ਸਾਨੂੰ ਛੁੱਟੀ ਦੇ ਦਿਓ ਅੱਜ ਹੀ। ਤੇ ਉਹ ਮਿੰਨਤ ਤਰਲਾ ਕਰਕੇ ਤੇ ਉੱਥੇ ਫਿਰ ਸਰਾਂ ਦੀ ਤੇ ਉੱਥੇ ਫਿਰ ਉਹਨਾਂ ਨੂੰ ਛੁੱਟੀ ਦਵਾਈ। ਤੇ ਉਹ ਕਹਿੰਦੇ ਚੱਲ ਛੁੱਟੀ ਤੁਹਾਨੂੰ ਅੱਜ ਤੁਹਾਨੂੰ ਮਿਲ ਜਾਏਗੀ ਤੇ ਬਾਕੀ ਚਲੇ ਜਾਓ ਤੇ ਦਵਾਈ ਦੂਈ ਖਾਂਦੇ ਰਹੋ। ਤੇ ਹੁਣ ਕੱਲ੍ਹ ਦੀ ਦਵਾਈ ਮਿਲੀ ਆ ਤੇ ਉਹ ਹੁਣ ਖਾਣਾ ਨਹੀਂ ਮਿਲ ਰਿਹਾ।
ਹੁਣ ਰੋਟੀ ਨਹੀਂ ਮਿਲਦੀ?
ਖਾਣਾ ਨਹੀਂ ਮਿਲ ਰਿਹਾ ਤੇ ਹੁਣ ਚੱਕਰ ਆਈ ਜਾਂਦੇ ਆ ਤੇ ਮਸੇ ਤੁਰਦੇ ਫਿਰਨੇ ਆ, ਕਿਸੇ ਦੀ ਬਾਂਹ ਫੜ ਲਈਦਾ।
ਦਵਾਈ ਵੀ ਲੈਣੀ ਹੈ ਤੇ ਉੱਤੋਂ ਰੋਟੀ ਨਹੀਂ ਮਿਲਦੀ।
ਹਾਂਜੀ, ਸਵੇਰ ਦੀ ਸਾਨੂੰ ਰੋਟੀ ਨਹੀਂ ਮਿਲੀ। ਉਹ ਇੱਕ ਘੁੱਟ ਘੁੱਟ ਚਾਹ ਮਿਲੀ ਆ, ਉਹਦੇ ਨਾਲ ਹੈ ਕੁਛ ਨਹੀਂ। ਤੇ ਅਸੀਂ ਹੁਣ ਕੀ ਕਰਦੇ ਫਿਰ ਇਕੱਲੇ?
ਫਿਰ ਇਹ ਰਾਹਤ ਕੈਂਪ ਕਾਹਦਾ ਬਣਾਇਆ?
ਹਾਂਜੀ।
ਤੁਹਾਡੇ ਵਾਸਤੇ ਰਾਹਤ ਕੈਂਪ ਜਿਹੜਾ ਬਣਾਇਆ ਤੁਹਾਡੇ ਵਾਸਤੇ, ਉਹ ਕਦੋਂ ਬਣਾਇਆ?
ਉਹ ਨਾਂ ਦਾ ਹੀ ਏ ਬਸ।
ਕਿਸੇ ਕਿਸੇ ਨੂੰ ਮਿਲੇ ਆ ਤੇ ਕਿਸੇ ਕਿਸੇ ਨੂੰ ਨਹੀਂ ਮਿਲੇ ਆ। ਹੈਂ, ਤੇ ਉਹ ਫਿਰ ਕੀ ਕਰਦੇ, ਜਿਹੜੇ ਸਾਡੇ ਵਰਗੇ ਮਰੀਜ਼ ਅੰਦਰ ਬੈਠੇ ਆ, ਉਹਨਾਂ ਨੂੰ ਕਿੱਥੇ ਮਿਲਦੇ ਆ? ਜਿਹੜੇ ਲੈਣ ਚਲੇ ਜਾਣ, ਉਹਨਾਂ ਨੂੰ ਹੀ ਮਿਲਦੇ ਆ।
ਬੱਚਿਆਂ ਨਾਲ ਔਖਾ ਨਹੀਂ ਹੁੰਦਾ ਕਿ ਬੱਚਿਆਂ ਨੂੰ ਕੁਛ ਨਹੀਂ ਖਾਣ ਪੀਣ ਨੂੰ? ਮਤਲਬ ਆਪ ਤਾਂ ਚੱਲ ਬੰਦਾ ਬਰਦਾਸ਼ਤ ਕਰ ਲੈਂਦਾ, ਬੱਚਿਆਂ ਦਾ ਭੁੱਖ ਬਰਦਾਸ਼ਤ ਨਹੀਂ ਹੁੰਦੀ।
ਬੱਚੇ ਤਾਂ ਫਿਰ ਹੁਣ ਚੁੱਪ ਅਸੀਂ ਕਰ ਗਏ ਤੇ ਬੱਚੇ ਵੀ ਚੁੱਪ ਕਰ ਹੀ ਜਾਣਗੇ ਵੀ ਮਾਂ ਪਿਓ ਨੂੰ ਕੁਝ ਨਹੀਂ ਮਿਲਦਾ।
ਉਹ ਬੱਚੇ ਫਿਰ ਦੁਕਾਨਾਂ ਤੋਂ ਅਸੀਂ ਚੀਜ਼ਾਂ ਲਿਆ ਲਿਆ ਕੇ ਖਵਾਈ ਜਾਂਦੇ ਆ। ਕੁਛ ਪੈਸਾ ਕੋਈ ਮਾੜਾ ਮੋਟਾ ਹੈਗਾ ਕੋਈ, ਤੇ ਉਹ ਤੋਂ ਦੁਕਾਨਾਂ ਤੋਂ ਚੀਜ਼ਾਂ ਲਿਆ ਲਿਆ ਕੇ ਖਵਾਈ ਜਾਂਦੇ ਆ।
ਤੁਸੀਂ ਦੇਖੋ ਜੀ, ਇਹ ਨੇ ਹਾਲਾਤ, ਰਾਹਤ ਕੈਂਪ ਦੇ ਹਾਲਾਤ ਤੁਸੀਂ ਦੇਖੋ। ਇਹ ਹਾਲਾਤ ਨੇ। ਤੁਸੀਂ ਆਹ ਦੇਖੋ ਪਿੱਛੇ ਕੱਲ ਇੱਥੇ ਮਜਮਾ ਲੱਗਾ ਹੋਇਆ ਸੀਗਾ, ਚਾਹੇ ਉਹ ਵੇਰਕਾ ਸੀ, ਚਾਹੇ ਉਹ ਸੁੱਕਾ ਰਾਸ਼ਨ ਸੀ। ਹੱਲੇ ਵੀ ਇੱਥੇ ਲਿਖਿਆ ਸੁੱਕਾ ਰਾਸ਼ਨ ਅਤੇ ਫਲ। ਆਹ ਤੁਸੀਂ ਦੇਖੋ ਬੋਰਡ ਲੱਗਾ ਸੁੱਕਾ ਰਾਸ਼ਨ ਅਤੇ ਫਲ। ਇਹ ਕੱਲ ਸੀ ਜਦੋਂ ਸੀਐਮ ਨੇ ਆਣਾ ਸੀ, ਮੰਤਰੀ ਨੇ ਆਣਾ ਸੀ, ਇੱਥੇ ਸਟਾਲ ਜਿਹੜੇ ਆ ਉਹ ਲਗਾ ਦਿੱਤੇ ਗਏ ਸੀ ਤੇ ਅੱਜ ਸਿਰਫ ਇੱਥੇ ਪਸ਼ੂ ਪਾਲਣ ਵਿਭਾਗ ਵਾਲੇ ਜਿਹੜੇ ਨੇ ਉਹ ਬੈਠੇ ਨੇ ਤੇ ਜਾਂ ਇੱਕ ਇੱਥੇ ਬੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਬੈਠੇ ਨੇ, ਉਹ ਆਪਣੀਆਂ ਸੇਵਾਵਾਂ ਇੱਥੇ ਜ਼ਰੂਰ ਦੇ ਰਹੇ ਨੇ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤੇ ਸਿਵਲ ਪ੍ਰਸ਼ਾਸਨ ਦੀ, ਸਿਹਤ ਵਿਭਾਗ ਦੀ, ਉਹ ਆਪਣਾ ਲਗਾਤਾਰ ਇਹ ਜਿਹੜੇ ਹੈ ਉਹ ਆਪਣਾ ਕੈਂਪ ਇੱਥੇ ਚਲਾ ਰਹੇ ਨੇ। ਅਗਰ ਕਿਸੇ ਨੂੰ ਲੋੜ ਹੈ ਦਵਾਈ ਦਾਰੂ ਦੀ ਤੇ ਉਹ ਲੈ ਸਕਦੇ। ਪਰ ਹਾਲਾਤ ਤੁਸੀਂ ਦੇਖੋ ਇੱਥੇ ਫਿਲਹਾਲ ਜੇ ਗੱਲ ਕਰੀਏ ਨਾ, ਇੱਕ ਪੁਲਿਸ ਵਿਭਾਗ ਤੇ ਇੱਕ ਸਿਹਤ ਵਿਭਾਗ, ਇਹ ਦੋ ਜਿਹੜੇ ਆ ਵਿਭਾਗ ਜਿਹੜੇ ਆ ਉਹ ਨਜ਼ਰ ਆਏ ਨੇ, ਜਿਹੜੇ ਫੀਲਡ ਵਿੱਚ ਹੈਗੇ ਨੇ, ਕੰਮ ਕਰ ਰਹੇ ਨੇ, ਲੋਕਾਂ ਨੂੰ ਮੁਸੀਬਤਾਂ ਚੋਂ ਕੱਢ ਰਹੇ ਨੇ। ਪਰ ਕੱਢਣ ਦਾ ਤੁਸੀਂ ਦੇਖੋ ਹਾਲਾਤ ਕੀ ਨੇ ਕਿ ਜਿਹੜੇ ਅਫਸਰ ਉੱਚ ਅਧਿਕਾਰੀ ਨੇ, ਉਹਨਾਂ ਦੀ ਕੀਤੀ ਕਰਾਈ ਜਿਹੜੇ ਮੁਲਾਜ਼ਮ ਨੇ ਉਹ ਖੂਹ 'ਚ ਪਾਈ ਜਾਂਦੇ ਨੇ। ਅਧਿਕਾਰੀ ਜਿਹੜੇ ਉੱਚ ਅਧਿਕਾਰੀ ਹੈ, ਜਾਂ ਡੀਸੀ ਮੈਡਮ ਦੀ ਗੱਲ ਕਰ ਲਈਏ, ਏਡੀਸੀ ਦੀ ਗੱਲ ਕਰ ਲਈਏ, ਹਨਾ, ਦੋਨਾਂ ਜਨਰਲ ਜਾਂ ਉਹਦੀ ਡਿਵੈਲਪਮੈਂਟ ਦੀ, ਉਹ ਦੋਨੋਂ ਤਿੰਨੋਂ ਸਾਰੇ ਫੀਲਡ 'ਚ ਨੇ। ਐਸਐਸਪੀ ਦੀ ਗੱਲ ਕਰ ਲਈਏ, ਉਹ ਫੀਲਡ 'ਚ ਹੈ, ਸਾਰੀ ਪੁਲਿਸ ਫੀਲਡ 'ਚ ਹੈ। ਲੇਕਿਨ ਇਸ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਰਾਹਤ ਕੈਂਪ ਸੌਂਪਿਆ ਹੋਇਆ ਹੈ, ਉਹਨਾਂ ਦੇ ਜਿਹੜੇ ਪ੍ਰਬੰਧ ਨੇ ਉਹ ਬਿਲਕੁਲ ਜ਼ੀਰੋ ਨੇ, ਬੇਕਾਰ ਨੇ। ਕੀ ਫਾਇਦਾ ਇਹਨਾਂ ਲੋਕਾਂ ਨੂੰ ਉੱਥੋਂ ਪਿੰਡਾਂ ਤੋਂ ਉਠਾ ਕੇ ਇੱਥੇ ਰਾਹਤ ਕੈਂਪਾਂ 'ਚ ਲਿਆਉਣ ਦਾ, ਜੇ ਅਗਰ ਇਹਨਾਂ ਨੂੰ ਖਾਣ ਨੂੰ ਮਿਲਣਾ ਹੀ ਨਹੀਂ ਹੈ? ਬੱਚੇ ਭੁੱਖੇ ਰਹਿ ਜਾਣਗੇ ਤਾਂ ਕੀ ਹੋਏਗਾ? ਸਾਡੇ ਕੋਲ ਕੱਲ ਵੀ ਇੱਕ ਬੱਚਾ ਜਿਹੜਾ ਉਹ ਆਇਆ ਸੀਗਾ, ਜਿਹਨੇ ਕਿ ਮੈਨੂੰ ਰੋਕ ਕੇ ਇਹ ਗੱਲ ਕਿਹਾ ਕਿ ਅੰਕਲ ਜੀ, ਮੇਰੇ ਕੋਲੋਂ ਖਾਣ ਨੂੰ ਨਾ ਸਾਨੂੰ ਰੋਟੀ ਮਿਲੀ ਹੈ ਤੇ ਨਾ ਬਿਸਕਟ ਮਿਲੇ ਹੈ। ਔਰ ਬਿਸਕਟਾਂ ਦੇ ਇੱਥੇ ਸਟਾਲ ਲਗਾਏ ਗਏ ਸੀ, ਦਿੱਤਾ ਨਹੀਂ ਜਾ ਰਿਹਾ ਸੀ, ਸਿਰਫ ਮੰਤਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਮੰਤਰੀ ਆਏਗਾ, ਉਹਨਾਂ ਨੂੰ ਦਿਖਾਵਾਂਗੇ ਵੀ ਕੀ ਕੀ ਅਸੀਂ ਕੀਤਾ, ਕੀ ਕੀ ਲਿੱਤਾ ਹੈ, ਤੇ ਬਸ ਉਹਨਾਂ ਫੋਟੋਆਂ ਖਿਚਾ ਕੇ ਤੇ ਸਭ ਜਿਹੜਾ ਉਹ ਵਾਪਸ ਲੈ ਗਏ ਨੇ ਜਾਂ ਮੁਲਾਜ਼ਮਾਂ ਦੇ ਹੱਥੇ ਚੜ੍ਹ ਗਿਆ। ਤੇ ਗੱਲਬਾਤ ਸਿਰਫ ਆਹ ਜਿਹੜੇ ਬੰਦੇ ਨੇ ਇੱਥੇ ਤੁਸੀਂ ਦੇਖੋ ਵੀ ਇਹ ਲੋਕ ਇੱਥੇ ਅਵੇਲੇਬਲ ਹੈਗੇ ਨੇ, ਇਹ ਬੀਡੀਓ ਦਫ਼ਤਰ ਵੱਲੋਂ ਨੇ, ਇਹ ਆਪਣੀਆਂ ਸੇਵਾਵਾਂ ਦੇ ਰਹੇ ਨੇ ਜਿਹੜਾ ਲੋਕਾਂ ਨੂੰ ਲੋੜ ਹੈਗੀ ਹੈ। ਤੇ ਸਵਾਲ ਇੱਕ ਬਹੁਤ ਵੱਡਾ ਹੈ, ਜੇ ਅਧਿਕਾਰੀ ਫੀਲਡ 'ਚ ਆ ਸਕਦੇ ਆ, ਉਹ ਆਪਣੀਆਂ ਸੇਵਾਵਾਂ ਜਾਂ ਜ਼ਿੰਮੇਵਾਰੀਆਂ ਸਮਝ ਸਕਦੇ ਆ, ਤੇ ਇੱਥੋਂ ਦੇ ਮੁਲਾਜ਼ਮਾਂ ਨੂੰ ਜਿਨ੍ਹਾਂ ਨੂੰ ਰਾਹਤ ਕੈਂਪ ਦੀ ਜ਼ਿੰਮੇਵਾਰੀ ਸੌਂਪੀ, ਉਹ ਕਿੱਥੇ ਨੇ? ਉਹ ਕਿਉਂ ਚੁੱਪ ਨੇ? ਆਖਰ ਰੋਟੀ ਬੱਚਿਆਂ ਨੂੰ ਚਾਹੀਦੀ ਹੈ, ਵੱਡਿਆਂ ਨੂੰ ਚਾਹੀਦੀ ਹੈ, ਇਹਨਾਂ ਨੂੰ ਇਸ ਤੋਂ ਚੰਗਾ ਤਾਂ ਫਿਰ ਇਹ ਘਰੇ ਹੀ ਚੰਗੇ ਸੀਗੇ।